ਖਾਲਸਾ ਸਾਜਨਾ ਦਿਵਸ ਅਤੇ ਵਿਸਾਖੀ ਮੋਕੇ ਪਾਕਿਸਤਾਨ ਵੱਖ-ਵੱਖ ਗੁਰਦੁਆਰਿਆਂ ਦੇ ਦਰਸ਼ਨ ਲਈ ਸਿੱਖ ਸ਼ਰਧਾਲੂਆਂ ਦਾ ਜਥਾ ਅੱਜ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਤੋਂ ਰਵਾਨਾ ਹੋਇਆ ਅਤੇ ਇਸ ਜਥੇ ਦੀ ਰਵਾਨਗੀ ਮੋਕੇ ਸ਼ਰੋਮਨੀ ਕਮੇਟੀ ਦੇ ਮੈਂਬਰ ਕੁਲਵੰਤ ਸਿੰਘ ਮਨਹਨ ਦੀ ਅਗਵਾਈ ਦੇ ਵਿੱਚ ਇਹ ਸ਼ਰਧਾਲੂਆਂ ਦਾ ਜਥਾ ਰਵਾਨਾ ਹੋਏਗਾ ਜਦ ਕਿ ਸ਼ਰੋਮਨੀ ਕਮੇਟੀ ਦੇ ਸੀਨੀਅਰ ਮੈਂਬਰ ਰਵਿੰਦਰ ਸਿੰਘ ਖਾਲਸਾ ਵੀ ਇਸ ਜਥੇ 'ਚ ਨਾਲ ਲਗਵਾਈ ਕਰਨਗੇ ਇਸ ਦੌਰਾਨ ਪਾਕਿਸਤਾਨ ਜਾਣ ਵਾਲੇ ਸ਼ਰਧਾਲੂਆਂ ਮਨਾ ਵਿੱਚ ਗੁਰਦੁਆਰਿਆਂ ਦੇ ਦਰਸ਼ਨ ਨੂੰ ਲੈ ਕੇ ਵੱਖਰਾ ਹੀ ਚਾਹ ਦੇਖਣ ਨੂੰ ਮਿਲਿਆ ਅਤੇ ਸ਼ਰਧਾਲੂਆਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ ਕਿਹਾ ਕਿ ਉਹ ਪਾਕਿਸਤਾਨ ਵਿਖੇ ਵੱਖ-ਵੱਖ ਗੁਰਦ ਆਮਾ ਦੇ ਦਰਸ਼ਨਾਂ ਦੇ ਲਈ ਜਾ ਰਹੇ ਹਨ ਤੇ ਉਹਨਾਂ ਦੀ ਬੜੇ ਦੇਰ ਤੋਂ ਤਾਂਘ ਸੀ ਕਿ ਉਹ ਆਪਣੇ ਵਿਛੜੇ ਗੁਰੂ ਧਾਮਾ ਦੇ ਦਰਸ਼ਨ ਕਰ ਸਕਣ ਅਤੇ ਉਹ ਅੱਜ ਉਹਨਾਂ ਦੀ ਤਾਂਘ ਪੂਰੀ ਹੋ ਰਹੀ ਹੈ ਅਤੇ ਉਹ ਵੱਖ-ਵੱਖ ਗੁਰਦੁਆਰਿਆਂ ਦੇ ਦਰਸ਼ਨ ਕਰਨ ਤੋਂ ਬਾਅਦ 22 April ਨੂੰ ਵਾਪਸ ਭਾਰਤ ਪਰਤਣਗੇ ਇਸ ਮੌਕੇ ਜਥੇ ਗਵਾਈ ਕਰਨ ਵਾਲੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਕੁਲਵੰਤ ਸਿੰਘ ਮਨਹਨ ਨੇ ਦੱਸਿਆ ਕਿ 1525 ਸ਼ਰਧਾਲੂਆਂ ਦਾ ਵੀਜ਼ਾ ਅਪਲਾਈ ਕੀਤਾ ਸੀ ਜਿਨ੍ਹਾਂ ਦੇ ਵਿੱਚੋਂ 596 ਸ਼ਰਧਾਲੂਆਂ ਦਾ ਵੀਜ਼ਾ ਪਾਕਿਸਤਾਨ ਦੂਤਾਵਾਜ਼ ਵੱਲੋਂ ਨਹੀਂ ਦਿੱਤਾ ਗਿਆ 929 ਸ਼ਰਧਾਲੂ ਹੀ ਪਾਕਿਸਤਾਨ ਗੁਰੂ ਧਾਮ ਦੇ ਦਰਸ਼ਨਾ ਦੇ ਲਈ ਜਾ ਰਹੇ ਹਨ ਉਨ੍ਹਾਂ ਕਿਹਾ ਕਿ ਜੋ ਪਾਕਿਸਤਾਨ ਗੁਰੂ ਧਾਮ ਦੇ ਦਰਸ਼ਨਾ ਵਾਲੀ ਸੰਗਤ ਜਾਣਦੀ ਹੈ ਪਾਕਿਸਤਾਨ ਸਰਕਾਰ ਨੂੰ ਚਾਹੀਦਾ ਹੈ ਕਿ ਉਨ੍ਹਾਂ ਸਾਰਿਆਂ ਨੂੰ ਪਾਕਿਸਤਾਨ ਦਾ ਵੀਜ਼ਾ ਦਿੱਤਾ ਜਾਵੇ ਤਾਂ ਜੋ ਦਾਲੂ ਆਪਣੇ ਵਿਛੜੇ ਗੁਰੂ ਧਾਮਾਂ ਦੇ ਦਰਸ਼ਨ ਕਰ ਸਕਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਵੱਡਾ ਜਥਾ ਪੰਜਾਂ ਪਿਆਰਿਆਂ ਦੀ ਰਹਿਨਮਾਈ ਹੇਠ ਪੰਜਾਂ ਸਾਹਿਬ ਦੀ ਧਰਤੀ ਤੇ ਖਾਲਸਾ ਸਿਰਜਣਾ ਦਿਵਸ ਮਨਾਉਣ ਦੇ ਲਈ ਜਾ ਰਿਹਾ ਹੈ ਸਭ ਤੋਂ ਪਹਿਲਾਂ ਤਾਂ ਮੈਂ ਕਿਉਂਕਿ ਅੱਜ ਸੰਸਾਰ ਦੇ ਵਿੱਚ ਖਾਲਸਾ ਸਿਰਜਣਾ ਦਿਵਸ ਮਨਾਇਆ ਜਾ ਰਿਹਾ ਤੇ ਮੈਂ ਸਭ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਨਾ ਬਹੁਤ-ਬਹੁਤ ਵਧਾਈਆਂ ਦਿੰਨਾ ਕਿਉਂਕਿ 1699 ਦੀ ਵਿਸਾਖੀ ਵਾਲੇ ਦਿਨ ਕਲਗੀਧਰ ਪਾਤਸ਼ਾਹ ਦਸ਼ਮੀਪਤਾ ਜੀ ਨੇ ਖਾਲਸੇ ਦੀ ਸਿਰਜਣਾ ਕੀਤੀ ਸੀ ਤੇ ਉਹ ਇਦਾਂ ਦਾ ਇਨਕਲਾਬ ਲਿਆਤਾ ਸੀਗਾ ਕਿਉਂਕਿ ਖਾਲਸਾ ਜਿਹੜਾ ਸਭ ਤੋਂ ਨਿਆਰਾ ਹੈ ਤੇ ਅੱਜ ਛੱਠਾ 17 ਘੰਟੀਆਂ ਦੇ ਵਿੱਚ ਖਾਲਸਾ ਵਸਦਾ ਹੈ ਤੇ ਉੱਥੇ ਜਿੱਥੇ-ਜਿੱਥੇ ਵਸਦਾ ਉੱਥੇ-ਉੱਥੇ ਅੱਜ ਖਾਲਸਾ ਸਿਰਜਣਾ ਦਿਵਸ ਜਿਹੜਾ ਮਨਾਇਆ ਜਾ ਰਿਹਾ ਤੇ ਮੈਂ ਜਿੱਥੇ ਦੀ ਮੈਨੂੰ ਮੌਕਾ ਮਿਲਿਆ ਮੇਰੇ ਨਾਲ ਅਮਰਜੀਤ ਸਿੰਘ ਜੀ ਭਲਾਈਪੁਰ ਤੇ ਰਵਿੰਦਰ ਸਿੰਘ ਖਾਲਸਾ ਦੋਨੇ ਸ਼ੋਮੀ ਕਮੇਟੀ ਮੈਂਬਰ ਤੇ ਸੰਗਤਾਂ ਹਜ਼ਾਰ ਤੋਂ ਉੱਪਰ ਸੰਗਤਾਂ ਜਿਹੜੀਆਂ ਪੰਜਾਂ ਪਿਆਰਿਆਂ ਦੀ ਰਹਿਨਮਾਈ ਹੇਠ ਜਾ ਰਹੀਆਂ ਤੇ ਮੈਂ ਅਰਦਾਸ ਕਰਦਾ ਕਿ ਕਿਉਂਕਿ ਪੰਜਾ ਸਾਹਿਬ ਨਨਕਾਣਾ ਸਾਹਿਬ ਅੰਦੇਰਾ ਸਾਹਿਬ ਲਾਹੌਰ ਔਰ ਬਾਕੀ ਦੇ ਸੱਚਾ ਸੌਦਾ ਕਰਤਾਰਪੁਰ ਸਾਹਿਬ ਸਾਰੇ ਗੁਰੂ ਘਰਾਂ ਦੇ ਦਰਸ਼ਨ ਦਿਜ਼ਾਰੇ ਜਿਹੜੇ ਆ ਉਹ ਜਥੇ ਨੇ ਕਰਨੇ ਆ ਤੇ ਅਰਦਾਸ ਕਰਦੇ ਆ ਸਾਡੇ ਵਿੱਚ ਆਸਤਾ ਸ਼ਰਦਾ ਸਤਕਾਰ ਔਰ ਅਸੀਂ ਨਿਮਾਣੇ ਮੰਨ ਕੇ ਗੁਰਨਾਨਕ ਦੇਵ ਜਿਹੜੇ ਦਰਸ਼ਨ ਕਰੀਏ ਕਿਸੇ ਨੇ ਵੀ ਕੋਈ ਵੀ ਨਾਮ ਜਪਣਾ ਤੇ ਗੁਰੂ ਦਾ ਨਾਮ ਲੈ ਕੇ ਆਪਾਂ ਨੇ ਜਿਹੜੇ 10 ਦਿਨ ਜਿਹੜੇ ਨੋਂ 10 ਦਿੰਨੇ ਆ ਉਹ ਕੱਟਣੇ ਆ ਤੇ ਮੈਂ ਅਖੀਰ ਦੇ ਵਿੱਚ ਫਿਰ ਅਰਦਾਸ ਕਰਦਾ ਕਿ ਜਿਤਨਾ ਵੀ ਖਾਲਸਾ ਸਮੁੱਚਾ ਸੰਸਾਰ ਦੇ ਵਿੱਚ ਵੱਸਦਾ ਹੈ ਤੇ ਅੱਜ ਦਾ ਦਿਨ ਮੈਂ ਕਹਾਂਗਾ ਕਿ ਕੋਈ ਵੀ ਕੋ ਆਪਣਾ ਜਿਹੜਾ ਜਨਮ ਦਿਨ ਨਹੀਂ ਮਨਾਉਂਦੀ ਤੇ ਖਾਲਸੇ ਨੂੰ ਸੁਭਾਗਾ ਸਮਾ ਜਿਹੜਾ ਉਸ ਅਕਾਲ ਪੁਰਖ ਨੇ ਤੇ ਕਲਗੀਧਰ ਪਾਤਸ਼ਾਹ ਨੇ ਦਿੱਤਾ ਕਿ ਖਾਲਸਾ ਸਿਰਜਣਾ ਦਿੱਸ ਜਿਹੜਾ ਅਸੀਂ ਆਪਣਾ ਜਨਮ ਦਿਨ ਕੋਮ ਜਿਹੜੀ ਆ ਮਨਾਉਂਦੀ ਹੈ ਸਭ ਦੀਆਂ ਖੁਸ਼ੀਆਂ ਖੇੜੇ ਝੋਲੀਆਂ ਭਰੇ ਤੇ ਇੱਦੇ ਤਰ੍ਹਾਂ ਆਪਾਂ ਕਿਸੇ ਨਿਸ਼ਾਨ ਸਾਹਿਬ ਝੁਲਦੇ ਰਹਿਣ ਤੇ ਆਪਾਂ ਖਾਲਸੇ ਦਾ ਜਿਹੜਾ ਸਿਰਜਣ ਦੇ ਸਮਨੋਂਦੇ ਤੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਸਾਹਿਬ ਆਖਰੀ ਸਵਾਲ ਹੈ ਕਿ ਅਸੀਂ ਰੋਜ਼ ਅਰਦਾਸ ਦੇ ਵਿੱਚ ਸੁਣਦੇ ਵੀ ਆਂ ਅਰਦਾਸ ਕਰਦੇ ਵੀ ਆਂ ਕਿ ਖੁੱਲੇ ਦਰਸ਼ਨ ਦੀਦਾਰੇ ਮਿਲਣ ਤਾਂ ਆਸ ਕਰਦੇ ਹਾਂ ਇੱਕ ਬੇਨਤੀ ਕਰਨ ਵਾਲਿਓ ਉਹਨਾਂ ਕੇ ਪਾਕਿਸਤਾਨ ਦੇ ਜਿਹੜੇ ਜਥੇਬੰਦੀ ਹੈਗੀ ਆ ਜਾਂ ਉੱਥੇ ਦੀ ਸਰਕਾਰ ਹੈਗੀ ਆ ਕਿ ਨਨਕਾਣਾ ਸਾਹਿਬ ਦਾ ਕੋਈ ਲਾਂਘਾ ਜਿਹੜਾ ਉਹ ਖੁਲਾਇਆ ਜਾ ਸਕੇ ਜਿਵੇਂ ਕਰਤਾਰਪੁਰ ਸਾਹਿਬ ਤੱਕ ਲਾਂਘਾ ਜਿਹੜਾ ਖੁੱਲਿਆ ਗੁਰੂ ਨਾਨਕ ਦਾ ਦਰ ਜਿਹੜਾ ਸਭ ਤੋਂ ਵੱਡਾ ਤੇ ਉੱਚਾ ਆ ਤੇ ਆਪਾਂ ਅਰਦਾਸਾਂ ਕਰਦੇ ਸੀਗੇ 1947 ਤੋਂ ਬਾਅਦ ਅਰਦਾਸਾਂ ਕਰਦੇ ਸੀ ਤੇ ਅਰਦਾਸਾਂ ਕਰਦਿਆਂ ਹੀ ਆਪਾਂ ਨੂੰ ਕਰਤਾਰਪੁਰ ਸਾਹਿਬ ਦਾ ਲੰਘਾ ਖੁੱਲ ਗਿਆ ਜਿੰਨੀ ਆਸਤਾ ਜਿੰਨੀ ਸਾਧਾ ਜਿੰਨੀ ਸਤਕਾਰ ਦੇ ਨਾਲ ਅਰਦਾਸ ਕਰ ਰਹੇ ਉਹ ਝੋਲੀਆਂ ਭਰਨ ਵਾਲਾ ਦਾਤਾ ਬੈਠਾ ਤੇ ਜਿੱਦਾਂ ਆਪਾਂ ਅਰਦਾਸ ਕਰਦੇ ਸਮੁੱਚਾ ਪੰਥ ਅਰਦਾਸ ਕਰਦਾ ਉਹ ਉਹ ਦਿਨ ਦੂਰ ਨਿੰਗੇ ਕਿ ਨਨਕਾਣਾ ਸਾਹਿਬ ਦੇ ਦਰਸਾਂ ਤਾਰੇ ਹੋਣਾ ਜਿਹੜਾ ਉਹ ਖੁੱਲੇਗਾ ਨਾਮ ਦਾ ਕੀ ਸ਼ੁਰੂਆਤ ਕਰਦੇ ਹੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾ ਅਰਵਿੰਦਰ ਸਿੰਘ ਖਾਲਸਾ ਮੈਂਬਰ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਡਿਪਟੀ ਲੀਡਰ ਜਥਾ ਤੇ ਮੈਂ ਹਲਕਾ ਅਮਲੋ ਤੋਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਸੇਵਾਦਾਰ ਹਾਂ ਅੱਜ ਅਸੀਂ ਜਿੱਥੇ ਸਮੁੱਚੀ ਸਿੱਖ ਕੌਮ ਨੂੰ ਖਾਲਸਾ ਸਾਜਨਾ ਦਿਵਸ ਦੇ ਉੱਤੇ ਲੱਖ ਲੱਖ ਵਾਰ ਮੁਬਾਰਕਬਾਦ ਦਿੰਨੇ ਆ ਤੇ ਉਥੇ ਸਾਰਾ ਜਥਾ ਜਿਹੜਾ ਹੈਗਾ ਉਹ ਨਨਕਾਰਾ ਸਾਹਿਬ ਪੰਜਾ ਸਾਹਿਬ ਦੀ ਧਰਤੀ ਦੇ ਉੱਤੇ ਜਾ ਰਿਹਾ ਕਿ ਹਰ ਸਾਲ ਖਾਲਸਾ ਸਾਜਨਾ ਦਿਵਸ ਪੰਜਾ ਸਾਹਿਬ ਦੀ ਧਰਤੀ ਵਿਖੇ ਮਨਾਇਆ ਜਾਂਦਾ ਅਸੀਂ ਸਾਰੇ ਜਾ ਰਹੇ ਹਾਂ ਰਲ ਮਿਲ ਕੇ ਤੇ 1525 ਸ਼ਰਧਾਲੂਆਂ ਦੇ 1601 ਦਾ ਭੇਜਿਆ ਗਿਆ ਸੀਗਾ ਜਿਨ੍ਹਾਂ ਦੇ ਵਿੱਚੋਂ 76 ਪਾਸਪੋਰਟ ਜਿਹੜੇ ਨੇ ਉਹ ਅਯੋਗ ਪਾਏ ਗਏ ਨੇ ਤੇ 1525 ਦੇ ਵਿੱਚੋਂ 595 ਜਿਹੜੇ ਨੇ ਉਹ ਕੱਟ ਦਿੱਤੇ ਗਏ ਨੇ ਤੇ 929 ਪਾਸਪੋਰਟ ਜਿਹੜਾ ਸਾਨੂੰ ਵੀਜ਼ਾ ਪ੍ਰਾਪਤ ਹੋਇਆ ਤੇ ਜਿੱਥੇ ਅਸੀਂ ਇਸ ਗੱਲ ਦਾ ਬੜਾ ਦੁੱਖ ਵੀ ਜ਼ਾਹਰ ਕਰਦੇ ਆ ਪਾਕਿਸਤਾਨ ਗਵਰਨਮੈਂਟ ਦੇ ਵੱਲੋਂ ਕੋਲੇ ਕਿ ਜਿਹੜੇ ਇੰਨੇ ਸ਼ਰਧਾਲੂਆਂ ਦੇ ਪਾਸਪੋਰਟ ਨਹੀਂ ਸੀ ਕੱਟਣੇ ਚਾਹੀਦੇ ਕਿਉਂਕਿ ਉਹਨਾਂ ਦੇ ਸ਼ਰਧਾਲੂਆਂ ਦੇ ਮਨਾਂ ਨੂੰ ਠੇਸ ਪਹੁੰਚਦੀ ਆ ਇਸ ਤਰ੍ਹਾਂ ਕਰਕੇ ਅਸੀਂ ਰਲ ਮਿਲ ਕੇ ਪੰਜਾ ਸਾਹਿਬ ਦੀ ਧਰਤੀ ਦੇ ਉੱਤੇ ਜਾ ਰਹੇ ਆ ਜਿੱਥੇ ਅਮਰ ਸੰਚਾਰ ਵੀ ਕੀਤਾ ਜਾਣਾ ਹੈ ਅਮਰ ਸੰਚਾਰ ਕਰਕੇ ਕਕਾਰ ਫਰੀ ਭੇਟਾ ਰਹਿ ਦਿੱਤੇ ਜਾਣੇ ਨੇ ਲਿਟਰੇਚਰ ਨਿਸ਼ਾਨ ਸਾਹਿਬਾਂ ਦੀ ਸਾਰਿਆਂ ਦੀ ਸੇਵਾ ਇਸ ਤਰ੍ਹਾਂ ਕਰਕੇ ਜੋ ਵੀ ਰਾਗੀ ਟਾਡੀ ਸਹਿਬਾਨ ਸਾਤ ਉਹਨਾਂ ਨੇ ਮੰਗੇ ਨੇ ਅਸੀਂ ਉਹ ਜਥੇ ਨਾਲ ਲੈ ਕੇ ਜਾ ਰਹੇ ਆ ਤੇ ਸਾਡੇ ਜਥੇ ਦੀ ਅਗਵਾਈ ਕਰ ਰਿਹਾ ਸਰਕਲਵੰਤ ਸਿੰਘ ਜੀ ਮੰਨਣ ਸਾਹਿਬ ਤੇ ਅਸੀਂ ਉਹਨਾਂ ਦੀ ਅਗਵਾਈ ਦੇ ਵਿੱਚ ਸਾਰੇ ਹੀ ਰਲ ਮਿਲ ਕੇ ਇਹ ਸਾਰੀਆਂ ਜਿਹੜੀਆਂ ਸੁਵਾਮਾਂ ਉਹ ਨਵਾਵਾਂਗੇ ਜਿੱਥੇ ਮੈਂ ਧੰਨਵਾਦ ਕਰਦਾ ਮਾਂ ਜੋ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਜਿਹੜਾ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਦਾ ਕਿ ਜਿਨ੍ਹਾਂ ਨੇ ਸਾਨੂੰ ਯੋਗ ਸਮਝਦੇ ਹੋਏ ਸੇਵਾ ਜਿੱਥੇ ਦੀ ਦਿੱਤੀ ਹੈ ਤੇ ਅਸੀਂ ਪੂਰੇ ਡਟ ਕੇ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਜਿਹੜੀਆਂ ਮੰਗਾ ਉਸ ਸਰਕਾਰ ਕੋਲ ਉਠਾਉਣੇ ਵਾਲੀਆਂ ਨੇ ਪਾਕਿਸਤਾਨ ਗਵਰਨਮੈਂਟ ਕੋਲੇ ਉਹ ਵੀ ਉਠਾਵਾਂਗੇ ਤੇ ਜਿਹੜੇ ਗੁਰਤਾਬ ਨਹੀਂ ਖੁੱਲੇ ਉਹਨਾਂ ਨੂੰ ਖੋਲਣ ਦੇ ਲਈ ਉਹਨਾਂ ਨੂੰ ਸਾਬ ਸੰਭਾਲ ਦੇ ਲਈ ਉਪਰਾਲੇ ਕਰਨ ਦੇ ਲਈ ਉਹ ਵੀ ਅਸੀਂ ਸਰਕਾਰ ਨੂੰ ਕਹਾਂਗੇ ਤੇ ਵੀਜ਼ੇ ਨਾ ਕੱਟਣ ਦੇ ਲਈ ਵੀ ਅਸੀਂ ਇਸ ਨੰਬਰ ਬੇਨਤੀ ਕਰਾਂਗੇ ਐਸਜੀਪੀਸੀ ਵੱਲੋਂ ਕਿਸ ਤਰੀਕੇ ਦੇ ਪ੍ਰਬੰਧ ਜਿਹੜੇ ਆ ਸੰਤਾਂ ਵਾਸਤੇ ਉੱਥੇ ਕੀਤੇ ਜਾਂਦੇ ਐਸਜੀਪੀਸੀ ਵੱਲੋਂ ਪੂਰੇ ਪ੍ਰਬੰਧ ਕੀਤੇ ਜਾਂਦੇ ਨੇ ਇੱਥੋਂ ਜਾਣ ਵਾਸਤੇ ਲੰਗਰਾਂ ਦੇ ਪ੍ਰਬੰਧ ਜਿਹੜੇ ਨੇ ਉਹ ਵੀ ਬਾਗਾ ਬਾਰਡਰ ਤੇ ਕੀਤੇ ਜਾਂਦੇ ਨੇ ਤੇ ਉਹ ਉਦੋਂ ਪਾਰ ਹੋ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਸਾਰੇ ਜਥੇ ਨਾਲ ਲੈ ਕੇ ਉਹ ਪਾਕਿਸਤਾਨ ਗਵਰਨਮੈਂਟ ਜਿਹੜੀ ਆ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਲੰਗਰਾਂ ਦੇ ਇੰਤਜ਼ਾਮ ਕਰਦੀ ਆ ਇਸੇ ਤਰ੍ਹਾਂ ਹਰ ਸਾਲ ਅਸੀਂ ਰਲ ਮਿਲ ਕੇ ਸਾਰੇ ਨਿਭਾਉਨੇ ਆ ਕਿ ਅਸੀਂ ਫੇਰ ਸਾਰਿਆਂ ਨੂੰ ਵਧਾਈ ਦਿੰਨੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ